ਸਤਿ ਸ੍ਰੀ ਅਕਾਲ ਦੋਸਤੋ, ਯੂਐਸ ਡਿਪੋਰਟ ਦੇ ਨਾਲ ਜੁੜੀ ਤਾਜ਼ਾ ਅਪਡੇਟ ਲੈ ਕੇ ਮੈਂ Pritpal Mahorana। ਦੋ ਸਵਾਲ ਨੇ। ਪਹਿਲਾ ਸਵਾਲ ਇਹ ਹੈ ਕਿ ਵੀਹ ਸਾਲ ਤੋਂ ਇੱਕ ਰੈਸਟੋਰੈਂਟ ਓਨ ਕੀਤਾ ਜਾ ਰਿਹਾ ਸੀ, ਉਸ ਵਿੱਚ ਰੇਡ ਹੋਈ। ਨਿਊ ਜਰਸੀ ਦੇ ਉਸ ਰੈਸਟੋਰੈਂਟ ਦੇ ਵਿੱਚ ਰੇਡ ਹੁੰਦੀ, ਆਖਰ ਕੀ ਕਾਰਨ ਸੀ, ਕੀ ਵਜ੍ਹਾ ਰਹੀ ਤੇ ਉਸ ਤੋਂ ਬਾਅਦ ਕਿਸ ਤਰ੍ਹਾਂ ਦਾ ਪ੍ਰਤੀਕਰਮ ਲੋਕਾਂ ਦੇ ਵੱਲੋਂ ਕੀਤਾ ਜਾ ਰਿਹਾ ਉਸ ਘਟਨਾ ਨੂੰ ਲੈ ਕੇ। ਨਾਲ ਜੁੜਦੀ ਗੱਲ ਇਹ ਹੈ ਕਿ ਕਿਉਂ ਨਾ Donald Trump ਨੂੰ ਬੈਨ ਕਰ ਦਿੱਤਾ ਜਾਵੇ Canada ਦੇ ਵਿੱਚੋਂ। ਕਿਸ ਨੇ ਡਿਮਾਂਡ ਕੀਤੀ, ਦੱਸਦੇ ਹਾਂ। ਨਿਊ ਜਰਸੀ ਦੇ ਸਾਊਥ ਵਿੱਚ ਹੈਡਨ ਟਾਊਨ 'ਚ ਜਰਸੀ ਕਬਾਬ ਰੈਸਟੋਰੈਂਟ ਹੈ, ਜੋ ਕਿ ਤੁਰਕੀ ਤੋਂ ਆਏ ਵੀਹ ਕੁ ਸਾਲ ਪਹਿਲਾਂ ਆਏ ਇੱਕ ਕਪਲ ਦੇ ਵੱਲੋਂ ਰਨ ਕੀਤਾ ਜਾ ਰਿਹਾ। ਉਹਨਾਂ ਦੇ ਵੀਜ਼ਾ ਸਟੇਟਸ ਨੂੰ ਲੈ ਕੇ Ice ਦੇ ਵੱਲੋਂ ਰੇਡ ਕੀਤੀ ਗਈ। ਇਸ ਰੈਸਟੋਰੈਂਟ ਦੇ ਓਨਰ ਦੇ ਬੇਟੇ ਦਾ ਕਹਿਣਾ ਹੈ ਕਿ ਜਦੋਂ ਸਵੇਰੇ ਰੈਸਟੋਰੈਂਟ ਦੇ ਵਿੱਚ ਦਾਖਲ ਹੋਇਆ, ਜਿਵੇਂ ਹੀ ਉਹ ਅੱਗੇ ਵਧ ਰਿਹਾ ਸੀ ਤਾਂ ਉਸਨੇ ਦੇਖਿਆ ਕਿ ਉਸ ਦੀ ਮਾਂ ਨੂੰ Ice ਵੱਲੋਂ ਹੱਥਕੜੀਆਂ ਲਗਾ ਕੇ ਗ੍ਰਿਫਤਾਰ ਕੀਤਾ ਜਾ ਰਿਹਾ ਸੀ ਤੇ ਉਸਦੇ ਫਾਦਰ ਨੂੰ ਵੀ ਕੁਐਸਚਨਿੰਗ ਕੀਤੀ ਜਾ ਰਹੀ ਸੀ। ਸਾਰਾ ਮੰਜ਼ਰ ਦੇਖ ਕੇ ਉਸ ਨੂੰ ਅਹਿਸਾਸ ਹੋਇਆ ਕਿ ਉਸ ਦਾ ਪਰਿਵਾਰ ਕਿੰਨੀ ਖਤਰਨਾਕ ਕੰਡੀਸ਼ਨ 'ਚ ਫਸਦਾ ਜਾ ਰਿਹਾ ਹੈ। ਇਸ ਤੋਂ ਬਾਅਦ ਰੈਸਟੋਰੈਂਟ ਦੇ ਓਨਰ ਨੂੰ ਪੈਰ ਵਿੱਚ ਜੀਪੀਐਸ ਮੋਨੀਟਰ ਡਿਵਾਈਸ ਲਗਾ ਕੇ ਛੱਡ ਦਿੱਤਾ ਗਿਆ, ਪਰ ਉਸ ਦੀ ਵਾਈਫ ਨੂੰ ਰਾਤ ਭਰ ਡਿਟੇਨ ਕੀਤਾ ਗਿਆ। ਬੇਟੇ ਦਾ ਕਹਿਣਾ ਹੈ ਕਿ ਜੇਕਰ ਮਦਰ ਨੂੰ ਡਿਪੋਰਟ ਕੀਤਾ ਜਾਂਦਾ ਤਾਂ ਉਹਨਾਂ ਦੀ ਸਾਰੀ ਫੈਮਿਲੀ ਅਮਰੀਕਾ ਲੀਵ ਕਰ ਜਾਏਗੀ, ਛੱਡ ਜਾਏਗੀ। ਆਲੇ ਦੁਆਲੇ ਦੇ ਲੋਕਾਂ ਦਾ ਕਹਿਣਾ ਹੈ ਕਿ ਇਸ ਪਰਿਵਾਰ ਨੇ ਕਦੇ ਵੀ ਕਿਸੇ ਕ੍ਰਿਮੀਨਲ ਐਕਟੀਵਿਟੀ ਵਿੱਚ ਹਿੱਸਾ ਨਹੀਂ ਲਿਆ। ਇਸ ਦੀ ਬਜਾਏ ਇਸ ਰੈਸਟੋਰੈਂਟ ਵਿੱਚੋਂ ਹੈਂਡੀਕੈਪਡ, ਐਲਡਰਸ ਤੇ ਹੋਰ ਨੀਡੀ ਲੋਕਾਂ ਨੂੰ ਫ੍ਰੀ ਫੂਡ ਪ੍ਰੋਵਾਈਡ ਕੀਤਾ ਜਾਂਦਾ ਹੈ। ਕੁੱਲ ਮਿਲਾ ਕੇ ਲੋਕਾਂ ਵੱਲੋਂ ਇਸ ਰੇਡ ਤੇ ਚਿੰਤਾ ਪ੍ਰਗਟਾਈ ਜਾ ਰਹੀ ਹੈ। ਉਧਰ ਦੂਜੇ ਪਾਸੇ Canada ਦੇ Ndp ਲੀਡਰ Jagmeet Singh ਨੇ ਜੀ ਸੱਤ ਸਮਿਟ ਵਿੱਚ Donald Trump ਦੇ ਆਉਣ ਤੇ ਇਤਰਾਜ਼ ਕੀਤਾ। ਉਹਨਾਂ ਆਖਿਆ ਕਿ ਕਿਉਂ ਨਾ ਅਜਿਹੇ ਸ਼ਖਸ ਨੂੰ ਜੋ ਕਿ Canada ਦੇ ਸੋਸ਼ਲ ਸਟਰਕਚਰ, Canada ਦੀ ਇਕਨੋਮੀ, Canada ਦੀ ਸੋਵਰਨਟੀ ਨੂੰ ਨੁਕਸਾਨ ਪਹੁੰਚਾ ਰਿਹਾ, ਉਸ ਸ਼ਖਸ ਨੂੰ Canada ਵਿੱਚ ਆਉਣ ਤੋਂ ਰੋਕਿਆ ਜਾਵੇ। ਉਹਨਾਂ ਆਖਿਆ ਕਿ ਜੀ ਸੱਤ ਕੰਟਰੀਜ਼ ਨੂੰ ਇਕੱਠੇ ਹੋ ਕੇ Trump ਤੇ ਇਸ ਦੀਆਂ ਪਾਲਿਸੀਜ਼ ਦਾ ਵਿਰੋਧ ਕਰਨਾ ਚਾਹੀਦਾ ਹੈ। ਇਸ ਤੋਂ ਪਹਿਲਾਂ Canada 'ਚ ਪਾਰਲੀਮੈਂਟ ਕਾਮਨ ਹਾਊਸ ਦੀ ਵੈਬਸਾਈਟ ਤੇ ਐਲਨ ਮਸਕ ਦੀ ਵਿਰੋਧਤਾ ਕਰਦੀ ਇੱਕ ਪਟੀਸ਼ਨ ਪਾਈ ਗਈ ਸੀ, ਜਿਸ ਵਿੱਚ ਐਲਨ ਮਸਕ ਦਾ ਕੈਨੇਡੀਅਨ ਪਾਸਪੋਰਟ ਤੇ ਕੈਨੇਡੀਅਨ ਸਿਟੀਜ਼ਨਸ਼ਿਪ ਰੱਦ ਕਰਨ ਦੀ ਮੰਗ ਕੀਤੀ ਗਈ ਸੀ। ਲੱਖਾਂ ਦੀ ਗਿਣਤੀ 'ਚ ਲੋਕਾਂ ਨੇ ਇਸ ਪਟੀਸ਼ਨ ਤੇ ਸਾਈਨ ਵੀ ਕੀਤੇ ਸੀ। ਕੁੱਲ ਮਿਲਾ ਕੇ Canada 'ਚ Donald Trump ਤੇ ਉਸ ਦੀਆਂ ਪਾਲਿਸੀਜ਼ ਦਾ ਵਿਰੋਧ ਹੋਣਾ ਸ਼ੁਰੂ ਹੋ ਗਿਆ ਹੈ। ਦੱਸ ਦਈਏ ਕਿ Donald Trump ਨੇ ਐਲਾਨ ਕੀਤਾ ਕਿ ਜਿੰਨੇ ਅਨਡਾਕੂਮੈਂਟਡ Immigrants ਅਮਰੀਕਾ 'ਚ ਰਹਿ ਰਹੇ ਨੇ, ਉਹਨਾਂ ਲਈ ਹੁਣ ਜ਼ਰੂਰੀ ਹੋ ਗਿਆ ਕਿ ਉਹ ਆਪਣੇ ਆਪ ਨੂੰ ਅਮਰੀਕਾ ਸਰਕਾਰ ਦੇ ਨਾਲ ਰਜਿਸਟਰ ਕਰਵਾਉਣਗੇ। ਇੱਕ ਰਜਿਸਟਰੀ ਬਣਾਈ ਜਾ ਰਹੀ ਹੈ, ਜਿਸ ਤੇ ਆਨਲਾਈਨ ਜਾਂ ਫਿਰ ਨਜ਼ਦੀਕ ਦੇ ਪੋਸਟ ਆਫਿਸ ਤੇ ਹਰ illegal immigrant ਆਪਣੇ ਆਪ ਨੂੰ ਰਜਿਸਟਰ ਕਰਵਾਏਗਾ, ਜਿਸ ਵਿੱਚ ਉਸ ਦੇ ਫਿੰਗਰਪ੍ਰਿੰਟ ਹੋਣਗੇ, ਜਿਸ ਵਿੱਚ ਉਸ ਦਾ ਨੇਮ, ਐਡਰੈਸ ਤੇ ਸਾਰੀ ਜਾਣਕਾਰੀ ਮੈਂਸ਼ਨ ਕੀਤੀ ਜਾਵੇਗੀ। ਔਰ ਜੋ ਲੋਕੀ ਆਪਣੇ ਆਪ ਨੂੰ ਇਸ ਰਜਿਸਟਰੀ ਵਿੱਚ ਰਜਿਸਟਰ ਨਹੀਂ ਕਰਵਾਉਣਗੇ, ਸਜ਼ਾ ਤੇ ਜੁਰਮਾਨੇ ਦੀ ਉਹਨਾਂ ਲਈ ਵਿਵਸਥਾ ਕੀਤੀ ਗਈ ਹੈ। ਬਾਕੀ ਅਪਡੇਟ ਲੈ ਕੇ ਫਿਰ ਹਾਜ਼ਰ ਹੋਵਾਂਗੇ। ਦਿਓ ਇਜਾਜ਼ਤ, ਹੱਸਦੇ ਵਸਦੇ ਰਹੋ।